ਵੇਖਣ ਅਤੇ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ 'ਚ ਮੈਂ ਇਸ ਵਿਸ਼ੇ ਤੇ ਗੱਲਬਾਤ ਕਰਨੀ ਚਾਹੁੰਦਾ ਕਿ ਇਨਵੋਲਵਮੈਂਟ ਕੀ ਹੁੰਦੀ ਆ, ਡਿਸਕਸ਼ਨਸ ਕੀ ਹੁੰਦੀਆਂ, ਸੰਵਾਦ ਕੀ ਹੁੰਦਾ ਤੇ conversation ਕੀ ਹੁੰਦੀ ਆ। ਹੁਣ ਵੇਖਿਆ ਜਾਵੇ, ਕਿਸੇ ਵੀ ਪਬਲਿਕ ਚੈਨਲ, ਪਬਲਿਕ ਪੋਸਟ ਦਾ ਪਰਪਸ ਇਹੀ ਹੁੰਦਾ ਕਿ ਜੇ ਉਹਦੀ ਸੈਟਿੰਗ ਪਬਲਿਕ ਕੀਤੀ ਹੋਈ ਹੈ ਤਾਂ ਜਿਹੜਾ ਬੰਦਾ ਪਬਲਿਕ ਪੋਸਟ ਕਰ ਰਿਹਾ, ਉਸ ਨੂੰ ਪਤਾ ਹੈ ਕੋਈ ਵੀ ਆ ਕੇ ਇੱਥੇ ਕਮੈਂਟ ਕਰ ਸਕਦਾ ਹੈ, ਆਪਣਾ ਓਪੀਨੀਅਨ ਸਾਂਝਾ ਕਰ ਸਕਦਾ ਜਾਂ ਮੇਰੇ ਓਪੀਨੀਅਨ ਨੂੰ ਕੁਐਸਚਨ ਕਰ ਸਕਦਾ, ਓਬਜੈਕਟ ਕਰ ਸਕਦਾ ਕਿ ਜਿਹੜੀ ਗੱਲ ਤੁਸੀਂ ਕਹੀ ਹੈ ਇਹ ਨਹੀਂ ਠੀਕ, ਜਾਂ ਕਲੈਰੀਫਿਕੇਸ਼ਨ ਮੰਗ ਸਕਦਾ। ਇਹੀ ਪਰਪਸ ਹੁੰਦਾ ਪਬਲਿਕ ਸੈਟਿੰਗ ਦਾ। ਹੁਣ ਜੇ ਮੈਂ ਆਪਣੀ ਉਦਾਹਰਨ ਦੇਣੀ ਹੋਵੇ, 2019 ਤੱਕ ਮੇਰੇ ਸਾਰੇ ਜੇ ਕੋਈ ਅਕਾਊਂਟ ਸੀ, ਪਹਿਲੀ ਗੱਲ ਤੇ ਸੋਸ਼ਲ ਮੀਡੀਆ ਅਕਾਊਂਟ ਹੀ ਬਹੁਤ ਘੱਟ ਸੀਗੇ ਤੇ ਉਹ ਪ੍ਰਾਈਵੇਟ ਸੈਟਿੰਗ ਤੇ ਸੀ। ਪ੍ਰਾਈਵੇਟ ਸੈਟਿੰਗ ਦਾ ਮਤਲਬ ਹੁੰਦਾ ਜੇ 10 ਮੇਰੇ ਦੋਸਤ ਨੇ, ਉਹ 10 ਐਕਸੈਸ ਕਰ ਸਕਦੇ ਤੇ ਮੈਂ ਉਹਨਾਂ 10, ਵੈਸੇ ਮੈਂ ਤੇ ਹੋਰਨਾਂ ਨੂੰ ਵੀ ਸਰਚ ਕਰ ਸਕਦਾ, ਪਰ ਜੋ ਮੈਂ ਪੋਸਟ ਕਰਦਾ ਉਹ ਉਹਨਾਂ 10 'ਚ ਹੀ ਸਾਂਝਾ ਹੋਏਗਾ। ਹੁਣ 19-20 'ਚ ਮੈਂ ਪਬਲਿਕ ਸੈਟਿੰਗ ਕੀਤੀ ਆ ਤੇ ਮੈਨੂੰ ਪਤਾ ਸੀ ਨਾ ਕਿ ਪਬਲਿਕ ਸੈਟਿੰਗ ਕੀ ਹੁੰਦੀ ਆ। ਪੂਰੇ ਗਲੋਬ 'ਚ ਕਿਤੇ ਵੀ ਚੈਨਲ ਜਾਂ ਜਿਹੜਾ ਮੇਰੇ ਫੇਸਬੁੱਕ ਪੋਸਟ ਹੈ ਉਹ ਦੇਖੇ ਜਾ ਸਕਦੇ ਆ ਤੇ Involve ਹੋਣੇ ਵਾਲਾ Involve ਹੋ ਸਕਦਾ। ਇਵੇਂ ਹੀ ਮੈਂ ਵੀ ਤਰ੍ਹਾਂ ਤਰ੍ਹਾਂ ਦੇ ਗਰੁੱਪਾਂ 'ਚ ਜਾ ਕੇ Involve ਹੁੰਨਾ, ਗਾਰਡਨਿੰਗ ਵਾਲੇ ਗਰੁੱਪਾਂ 'ਚ, ਇਲੈਕਟ੍ਰੀਕਲ ਗਰੁੱਪਾਂ 'ਚ, ਐਨਰਜੀ ਵਾਲੇ ਗਰੁੱਪਾਂ 'ਚ, ਕੰਸਟਰਕਸ਼ਨ ਵਾਲੇ ਗਰੁੱਪਾਂ 'ਚ, ਸਾਰੇ ਤਰ੍ਹਾਂ ਦੇ ਗਰੁੱਪਾਂ 'ਚ ਜਾ ਕੇ Involve ਹੁੰਨਾ। ਅਲਬਰਟਾ ਦੇ ਗਰੁੱਪਾਂ 'ਚ, ਕੈਨੇਡਾ ਦੇ ਗਰੁੱਪਾਂ 'ਚ, ਗਲੋਬਲ ਗਰੁੱਪਾਂ 'ਚ, ਅਮਰੀਕਾ ਦੇ ਗਰੁੱਪਾਂ 'ਚ ਜਾ ਕੇ Involve ਹੁੰਨਾ, ਕਮੈਂਟ ਕਰਦਾ, ਆਪਣਾ ਓਪੀਨੀਅਨ ਸਾਂਝਾ ਕਰਦਾ। ਜੇ ਮੈਨੂੰ ਕੁਛ ਨਹੀਂ ਸਮਝ ਆਇਆ, ਉਹਦੀ ਕਲੈਰੀਫਿਕੇਸ਼ਨ ਪੁੱਛਦਾ। ਇਹੀ ਹੁੰਦੀ ਨਾ ਇਨਵੋਲਵਮੈਂਟ। Involve ਹੋਣਾ ਹੁੰਦਾ ਇਨੀਸ਼ੀਏਟਿਵ ਲੈ ਕੇ ਜਿਹੜਾ ਆਈਡੀਆਜ਼ ਦੀ ਟਰਾਂਸਮਿਸ਼ਨ ਦੂਸਰੇ ਲੋਕਾਂ ਨਾਲ, ਤੇ ਉਹ ਮੈਂ ਬਿਲਕੁਲ ਕਰਦਾ ਆ ਰਿਹਾ। ਪਰ ਮੈਂ ਲਿੰਕਡਇਨ ਤੇ ਦੇਖਿਆ, ਸ਼ੁਰੂ ਸ਼ੁਰੂ 'ਚ ਮੈਂ ਐਨਰਜੀ ਦੇ ਹਰ ਤਰ੍ਹਾਂ ਦੇ ਗਰੁੱਪ, ਚਾਹੇ ਆਇਲ ਐਂਡ ਗੈਸ ਦੇ ਆ, ਚਾਹੇ ਸੋਲਰ ਐਨਰਜੀ ਦੇ ਆ, ਚਾਹੇ ਹਾਈਡਰੋਜਨ ਬਾਰੇ ਆ, ਜਾਂ ਕੋਈ ਜਨਰਲ ਪ੍ਰੋਫੈਸ਼ਨਲਿਜ਼ਮ ਬਾਰੇ ਆ, ਕੰਸਟਰਕਸ਼ਨ ਬਾਰੇ ਆ, ਮੈਂ ਆਪਣੇ ਓਪੀਨੀਅਨ ਸਾਂਝਾ ਕੀਤੇ। ਪਰ ਜਦੋਂ ਦੇਖਿਆ ਕਿ ਮੇਰੇ ਪ੍ਰੋਫਾਈਲ ਤੇ ਆ ਕੇ ਤੇ ਦੋ ਜਾਂ ਚਾਰ ਲੋਕ ਨੇ ਜਿਹੜੇ Involve ਹੁੰਦੇ ਆ, ਫਿਰ ਮੈਂ ਵੀ ਉਹਨਾਂ ਨੂੰ ਭਾਅ ਦੇਣਾ ਬੰਦ ਕਰਤਾ, ਕਿਉਂਕਿ ਬਹੁਤੇ ਲੋਕ ਜਿਹੜੇ ਪੋਸਟ ਕਰ ਰਹੇ ਆ ਲਿੰਕਡਇਨ ਤੇ ਵੀ, ਉਹ ਸਿਰਫ ਆਪਣਾ ਜਿਹੜਾ ਫੋਲੋਇੰਗ ਵਧਾ ਰਹੇ ਨੇ, ਲਾਈਕਸ ਵਧਾ ਰਹੇ ਨੇ, ਕਮੈਂਟਸ ਵਧਾ ਰਹੇ ਨੇ, ਪਰ ਉਹ ਆਪਣੇ ਟਾਈਮ ਦਾ ਇੱਕ ਵੀ ਸੈਕਿੰਡ ਕਿਸੇ ਕਮੈਂਟ ਕਰਨੇ ਵਾਲੇ ਦਾ ਪ੍ਰੋਫਾਈਲ ਚੈੱਕ ਕਰਨ ਤੇ ਵੀ ਨਹੀਂ ਲਗਾਉਂਦੇ।
ਜੇ ਮੇਰੇ ਕਮੈਂਟ ਤੇ ਕੋਈ ਰਿਪਲਾਈ ਕਰਦਾ, ਮੈਂ ਸਭ ਤੋਂ ਪਹਿਲਾਂ ਉਹਦਾ ਪ੍ਰੋਫਾਈਲ ਚੈੱਕ ਕਰਦਾ, ਓਕੇ ਬੈਕਗਰਾਉਂਡ ਕੀ ਹੈ, ਕੋਈ ਐਨਰਜੀ ਸਪੈਸ਼ਲਿਸਟ ਹੈ, ਕੋਈ ਮੀਡੀਆ ਪਰਸਨ ਹੈ, ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ। ਤੇ ਜੇ ਮੈਨੂੰ ਲੱਗੇ ਕਿ ਹਾਂ ਲਾਈਕ ਮਾਈਂਡਡ ਹੈ, ਮੈਂ ਫਰੈਂਡ ਰਿਕੁਐਸਟ ਜਾਂ ਉਹਨਾਂ ਨੂੰ ਫੋਲੋ ਕਰਦਾ। ਇਵੇਂ ਹੀ ਮੈਂ ਇੰਡੀਆ ਦੇ ਕਾਫੀ ਹਿੰਦੀ ਪੋਇਟ ਜਿਹੜੇ ਆ ਉਹ ਫੇਸਬੁੱਕ ਤੇ ਫੋਲੋ ਕੀਤੇ ਨੇ, YouTube ਤੇ ਫੋਲੋ ਕੀਤੇ ਨੇ। ਇਹ ਹੁੰਦਾ Involve ਹੋਣਾ ਨਾ। ਪਰ ਜਿਹੜੀ ਡਿਸਕਸ਼ਨ ਹੈ, ਡਿਸਕਸ਼ਨ ਤੇ ਤਾਂ ਪੋਸੀਬਲ ਹੈ ਵੀ ਉਹਦੇ ਵਿੱਚ ਇਨਵਾਈਟ ਕੀਤਾ ਜਾਵੇ ਪ੍ਰੋਪਰਲੀ, ਜਾਂ ਜਿਹੜੇ ਟੌਪਿਕ ਤੇ ਡਿਸਕਸ਼ਨ ਹੋਣੀ ਆ ਉਸ ਟੌਪਿਕ ਉੱਤੇ ਕੁਝ ਜਿਨ੍ਹਾਂ ਨੂੰ ਪਤਾ ਹੋਵੇ, ਜਿਨ੍ਹਾਂ ਦਾ ਤਜਰਬਾ ਹੋਵੇ, ਉਹਨਾਂ ਨੂੰ ਬੁਲਾਇਆ ਜਾਵੇ। ਬਿਨਾਂ ਬੁਲਾਏ ਤੇ ਮੈਨੂੰ ਕਿਸੇ ਨੇ ਕਿਹਾ ਸੀ ਕਿ ਬਿਨਾਂ ਬੁਲਾਏ ਤਾਂ ਨਾ ਦੋਸਤੀ ਹੁੰਦੀ ਆ, ਬਿਨਾਂ ਬੁਲਾਏ ਨਾ ਡਿਸਕਸ਼ਨ ਹੁੰਦੀ ਆ, ਬਿਨਾਂ ਬੁਲਾਏ ਨਾ conversation ਹੁੰਦੀ ਆ। ਸੋ ਪ੍ਰੋਪਰ ਬੁਲਾਉਣ ਦਾ ਮਤਲਬ ਹੁੰਦਾ ਰਿਟਨ ਇਨਵੀਟੇਸ਼ਨ ਭੇਜੋ, ਈਮੇਲ ਕਰੋ, ਟੈਕਸਟ ਕਰੋ, ਫੇਰ ਹੀ ਸੰਭਵ ਹੈ ਨਾ। ਬਾਕੀ ਜਿਹੜੇ ਮੇਰੇ YouTube channel ਜਾਂ ਵੈਬਸਾਈਟਾਂ ਆ, ਮੈਂ ਵੀ ਉਨੀ ਹੀ ਮਿਹਨਤ ਕੀਤੀ ਆ ਜਿੰਨੀ ਬਾਕੀ ਚੈਨਲਾਂ ਨੇ ਕੀਤੀ ਆ। ਮੈਨੂੰ ਘੱਟ ਮਾਨਤਾ ਨਹੀਂ ਦੇਣੀ ਚਾਹੀਦੀ। ਜੇ ਕੋਈ ਮੇਰੇ ਚੈਨਲਾਂ ਨੂੰ ਸਪੋਰਟ ਨਹੀਂ ਕਰ ਰਿਹਾ, ਉੱਥੇ Involve ਨਹੀਂ ਹੋ ਰਿਹਾ, ਮੈਨੂੰ ਵੀ ਕਿਤੇ ਹੋਰ ਜਾ ਕੇ Involve ਹੋਣ ਦੀ ਲੋੜ ਨਹੀਂ ਲੱਗਦੀ, ਕਿਉਂਕਿ ਉਨੀ ਮਿਹਨਤ ਮੈਂ ਵੀ ਤੇ ਕਰ ਰਿਹਾ। ਜੇ ਮੇਰੀ ਮਿਹਨਤ ਨੂੰ ਕੋਈ ਐਕਨੋਲਜ ਨਹੀਂ ਕਰ ਰਿਹਾ, ਕਿਸੇ ਹੋਰ ਦੀ ਮਿਹਨਤ ਨੂੰ ਫਿਰ ਮੈਂ ਕਿਵੇਂ ਐਕਨੋਲਜ ਕਰਾਂਗਾ? ਇਹ ਤੇ ਗਿਵ ਐਂਡ ਟੇਕ ਹੈ ਲਾਈਫ ਸਾਰੀ, ਖਾਸ ਕਰ ਕੈਨੇਡਾ ਵਰਗੇ ਕੰਟਰੀ 'ਚ। ਤੇ ਦੂਸਰੀ ਗੱਲ, ਜਿਹੜਾ ਜਦੋਂ ਡਿਸਕਸ਼ਨ ਜਾਂ conversation ਦੀ ਗੱਲ ਆਉਂਦੀ ਹੈ ਨਾ, ਇਹਦੇ 'ਚ ਉੱਚੇ ਸੁਰਾਂ ਦੀ ਨਹੀਂ ਲੋੜ ਹੁੰਦੀ। ਜ਼ਿਆਦਾਤਰ ਰੌਲਾ ਜਿਹਾ ਲੱਗਦਾ, ਇੰਝ ਲੱਗਦਾ ਜਿਵੇਂ ਲੋਕ ਗਿਆਨ ਵੀ ਨਾ ਉੱਪਰਲੇ ਆਕਟੇਵ 'ਚ ਜਾ ਕੇ ਵੰਡ ਰਹੇ ਹੁੰਦੇ, ਉਹ ਤੈਨੂੰ ਪਤਾ ਨਹੀਂ ਲੱਗਦਾ, ਤੈਨੂੰ ਸਮਝ ਨਹੀਂ ਆਉਂਦੀ। ਇੱਦਾਂ ਨਹੀਂ ਹੁੰਦਾ। ਗਿਆਨ ਤਾਂ ਬਿਲਕੁਲ ਜਿਹੜਾ ਮਿਡਲ ਆਕਟੇਵ ਜਾਂ ਲੋਅਰ ਆਕਟੇਵ ਦੇ ਵਿੱਚ ਹੁੰਦਾ ਆ, ਠੀਕ ਹੈ ਨਾ। ਲੋਅਰ ਆਕਟੇਵ ਦੇ ਵਿੱਚ ਤਾਂ ਕਿਸੇ ਨੂੰ ਮਜ਼ਾਕ ਵੀ ਕਰਦੇ ਹੋ ਜਾਂ ਕੁਛ ਬੁਰਾ ਭਲਾ ਵੀ ਬੋਲਦੇ ਹੋ, ਉਹ ਵੀ ਓਨਾ ਬੁਰਾ ਨਹੀਂ ਲੱਗਦਾ। ਇਹ ਇੰਨਾ ਸ਼ੋਰ ਵੱਧ ਜਾਂਦਾ, ਐਉਂ ਜਾਂਦੀਆਂ ਡਿਸਕਸ਼ਨਾਂ, ਐਉਂ ਹੀਟ ਹੁੰਦੀਆਂ ਹੁੰਦੀਆਂ, ਉਹ ਉੱਪਰਲਾ ਆਕਟੇਵ ਵੀ ਕ੍ਰੋਸ ਕਰ ਜਾਂਦੀਆਂ, ਉਹ 'ਚੋਂ ਕਿਹੜਾ ਗਿਆਨ, ਬੰਦਾ ਬੰਦ ਕਰਕੇ ਪਾਸੇ ਹੋ ਜਾਂਦਾ, ਛੱਡ ਜਾ। ਸੋ Involve ਮੇਰਾ ਇਸ ਵੀਡੀਓ 'ਚ ਕਹਿਣ ਦਾ ਮਤਲਬ ਹੈ, ਮੇਰੀਆਂ ਪਬਲਿਕ ਵੀਡੀਓਜ਼ ਹੈ, ਮੇਰੇ ਚੈਨਲ ਪਬਲਿਕ ਹੈ, ਵੈਬਸਾਈਟ ਪਬਲਿਕ ਹੈ, ਉੱਥੇ ਆ ਕੇ ਕਮੈਂਟ ਕਰੋ, ਸਵਾਲ ਕਰੋ, ਕੁਐਸਚਨ ਕਰੋ, ਓਪੀਨੀਅਨ ਸ਼ੇਅਰ ਕਰੋ। ਇਹ ਹੁੰਦੀ ਇਨਵੋਲਵਮੈਂਟ। ਹੁਣ ਮੈਂ ਤੇ ਆਪਣੇ ਵੱਲੋਂ ਕੀਤੀ ਸੀ ਕੋਸ਼ਿਸ਼, ਮੈਨੂੰ ਤੇ ਬੈਨ ਕੀਤਾ ਗਿਆ, ਮੈਂ ਹੁਣ ਕਿਉਂ ਜਾਊਂਗਾ ਦੁਬਾਰਾ? ਬਿਨਾਂ ਰਿਟਨ ਇਨਵੀਟੇਸ਼ਨ ਦੇ ਮੈਂ ਕਿਤੇ ਨਹੀਂ ਜਾਊਂਗਾ। ਇਹ ਕਲੀਅਰ ਹੈ। ਮੈਂ ਇਸ ਦੇ ਵਿੱਚ ਕਲੀਅਰ ਇਸ ਕਰਕੇ ਆ ਕਿ ਜਦੋਂ ਮੈਂ ਕੋਸ਼ਿਸ਼ ਕੀਤੀ, ਮੈਨੂੰ ਮਿਸਰਿਪਰੈਜ਼ੈਂਟ ਕੀਤਾ ਗਿਆ, ਪੁਨਿਸ਼ ਕੀਤਾ ਗਿਆ, ਠੀਕ ਹੈ, ਮਿਸਰਿਪਰੈਜ਼ੈਂਟ, ਪੁਨਿਸ਼, ਤੇ ਉਹ ਫਿਰ ਨਹੀਂ, ਭਾਵੇਂ ਮੈਂ ਚਲੋ ਆਪਣੇ ਵੱਲੋਂ ਈਗੋ ਦਾ ਇਸ਼ੂ ਨਹੀਂ ਆ, ਕੈਨੇਡਾ ਦੇ ਕਾਨੂੰਨ ਫੋਲੋ ਕਰਨਾ ਵੀ ਜ਼ਰੂਰੀ ਆ। ਮੈਨੂੰ ਕੁਐਸਚਨ ਕੀਤਾ ਗਿਆ, ਹਾਲਾਂਕਿ ਕਾਨੂੰਨੀ ਤੌਰ ਤੇ ਮੈਂ ਸਹੀ ਸੀ, ਸੋ ਮੈਂ ਨਹੀਂ ਜਾ ਸਕਦਾ। ਹਾਂ, ਮੈਂ ਪਬਲਿਕ ਵੀਡੀਓ 'ਚ ਇਹ ਕਹਿ ਰਿਹਾ ਕਿ ਤੁਸੀਂ ਕਿਸੇ ਨੇ ਮਿਲਣਾ, ਡਿਸਕਸ਼ਨ ਕਰਨੀ, conversation ਕਰਨੀ, ਮੈਂ ਤੇ ਪੂਰਾ ਤਿੰਨੇ ਭਾਸ਼ਾ 'ਚ ਪੰਜਾਬੀ, ਹਿੰਦੀ, ਅੰਗਰੇਜ਼ੀ 'ਚ ਪੋਸਟ ਕਰ ਚੁੱਕਿਆ ਤੇ ਓਪਨ ਹੈ। ਦੇਖੋ, ਫੋਰਸਫੁਲੀ ਤਾਂ ਕੁਝ ਨਹੀਂ ਹੁੰਦਾ, ਮੈਨੂੰ ਵੀ ਕਿਸੇ ਨੇ ਦੱਸਿਆ ਸੀ, ਫੋਰਸਫੁਲੀ ਤਾਂ ਕੁਝ ਵੀ ਨਹੀਂ ਹੁੰਦਾ। ਸੋ Involve ਹੋਣ ਲਈ ਇਨੀਸ਼ੀਏਟਿਵ ਲੈਣਾ ਪਏਗਾ। Involve ਮੈਂ ਤੇ ਦੇਖੋ ਮਿਊਨਸੀਪੈਲਿਟੀਆਂ ਨੂੰ, MLAs, MPs ਨੂੰ, ਹੋਰ ਜਿਹੜੀਆਂ ਗਵਰਨਿੰਗ ਬਾਡੀਜ਼ ਆ, ਜਿੱਦਾਂ ਰੈਗੂਲੇਟਿੰਗ ਬਾਡੀਜ਼ ਆ, CSA ਵਰਗੀਆਂ, ਉਹਨਾਂ ਨੂੰ ਵੀ ਈਮੇਲ ਵੀ ਲਿਖਿਆ, ਕੰਟੈਕਟ ਵੀ ਕੀਤਾ ਆ। ਪਰ ਜੇ ਮੇਰੀ ਇਨਵੋਲਵਮੈਂਟ ਦੀ ਆਊਟਕਮ ਨਹੀਂ ਕੋਈ, ਮੈਨੂੰ ਆਪਣੇ ਜਿਹੜੇ ਇਨਵੈਸਟ ਕੀਤੇ ਟਾਈਮ ਦਾ ਕੋਈ ਪੋਜ਼ੀਟਿਵ ਆਊਟਕਮ ਨਹੀਂ ਮਿਲਦਾ, ਫਿਰ ਮੈਂ ਕਿਉਂ Involve ਹੋਵਾਂਗਾ? ਫਿਰ ਮੈਂ ਕਿਉਂ ਕੋਸ਼ਿਸ਼ ਕਰਾਂਗਾ ਕਿਸੇ ਨੂੰ ਕੰਟੈਕਟ ਕਰਨ ਦੀ, ਕਿਉਂ ਕੋਸ਼ਿਸ਼ ਕਰਾਂਗਾ ਡਿਸਕਸ਼ਨ ਕਰਨ ਦੀ, ਕਿਉਂ ਕੋਸ਼ਿਸ਼ ਕਰਾਂਗਾ Involve ਹੋਣ ਦੀ ਜਾਂ conversation ਦੀ? ਇਹ ਦੋਨੋਂ ਪੱਖਾਂ ਲਈ ਜ਼ਰੂਰੀ ਹੁੰਦਾ, ਇੱਕ ਬੰਦੇ ਲਈ ਨਹੀਂ। ਸ਼ੁਕਰੀਆ।